ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਹੈਗਾ ਸਰ ਜੀ ਨਰੇਸ਼ ਕੁਮਾਰ ਹੈ ਜੀ।
ਕੀ ਗੱਲਬਾਤ ਹੋ ਗਈ ਸਰ?
ਮੇਰਾ ਸ- ਮੈਂ ਸਰਕਲ ਇੰਚਾਰਜ ਹੈਗਾ ਜੀ ਇੱਥੇ।
ਅੱਛਾ ਜੀ।
ਤੇ ਮੈਨੂੰ ਸਵੇਰੇ ਫੋਨ ਆਇਆ ਕੋਈ ਸੱਤ ਵੱਜ ਗਏ ਵੀਹ ਕੁ ਮਿੰਟ ਤੇ ਸਾਢੇ ਕੀ ਸੱਤ ਵਜੇ ਨਾਲ ਆਇਆ ਫੋਨ, ਤੇ ਮੁੰਡਾ ਕਹਿੰਦਾ ਬਹੁਤ ਸ਼ਟਰ ਸ਼ੁਟਰ ਟੁੱਟਾ ਪਿਆ, ਗ੍ਰਿਲ ਇੱਧਰੋਂ ਬਾਹਰ ਮੁੜੀ ਪਈ ਆ। ਤੇ ਆ ਕੇ ਇੱਥੇ ਦੇਖਿਆ, ਮੁੰਡੇ ਨੇ ਵੀ ਦੇਖਿਆ, ਤੇ ਅੰਦਰ ਜਦੋਂ ਨਿਗਾਹ ਮਾਰੀ ਹੈ, ਨੁਕਸਾਨ ਹੋਇਆ ਪਿਆ ਸੀ। ਕੈਮਰੇ ਅੰਦਰ ਤੋੜੇ ਹੋਏ ਉਹਨਾਂ ਨੇ। ਸਿਰਫ ਇੱਕ ਕੈਮਰਾ ਸਾਡਾ ਬਚ ਗਿਆ ਸਾਹਮਣੇ ਵਾਲਾ ਵੀ, ਉਹ ਜਿਹੜਾ ਉਹਨਾਂ ਨੂੰ ਨਹੀਂ ਪਤਾ ਲੱਗਿਆ, ਉਹ ਸਮਝਦੇ ਵੀ ਲਾਈਟ ਹੈ ਜਾਂ ਬੱਲਬ ਹੈ ਕੋਈ, ਤਾਂ ਕਰਕੇ ਬਚ ਗਿਆ। ਉਹਦੀ ਫੁਟੇਜ ਆਈ ਹੈਗੀ ਆ ਤੇ ਤਿੰਨ ਨੰਬਰ ਡਿਵੀਜ਼ਨ ਵਾਲੇ ਐਸਐਚਓ ਸਾਹਿਬ ਸੀ।
ਕਿ ਕਿੰਨੀ ਕਿੰਨੇ ਕੇ ਸ਼ਰਾਬ ਲੈ ਗਏ ਉਹ?
ਉਹ ਚਾਲੀ ਦੇ ਕਰੀਬ ਬੋਤਲਾਂ ਹੈਗੀਆਂ ਜੀ, ਉਹ ਲੈ ਗਏ ਆ ਕੇ।
ਕਾਹਦੀਆਂ, ਕਿਹੜੀ ਕਿਹੜੀਆਂ?
ਚਾਲੀ ਬੋਤਲਾਂ ਦੇ ਵਿੱਚ ਹੈਗੀਆਂ ਬਲੈਕ ਐਂਡ ਵਾਈਟ ਹੈਗੀਆਂ, ਬਲੈਕ ਡੌਗ, ਸੈਂਚੁਰੀ ਹੈ, ਟੀਚਰ ਹੈ, ਤੇ ਏਦਾਂ ਹੀ ਸਾਰੀਆਂ ਮਿਕਸ ਚਾਲੀ ਬੋਤਲਾਂ ਹੈਗੀਆਂ ਜੀ।
ਤੇ ਉਹ ਜ- ਜਿਹੜੇ ਮੁੰਡੇ ਤੇ ਸੀਸੀਟੀਵੀ ਫੁਟੇਜ 'ਚ ਕੈਦ ਹੋਏ ਨੇ, ਉਹਨਾਂ ਦੇ ਕੋਈ ਚਿਹਰੇ ਨਜ਼ਰ ਆਉਂਦੇ ਆ?
ਉਹਨਾਂ ਨੇ ਚਿਹਰਾ ਕੋਈ ਨਜ਼ਰ ਨਹੀਂ, ਉਹਨਾਂ ਨੇ ਕੱਪੜਾ ਬੰਨਿਆ ਹੋਇਆ ਸੀ ਮੂੰਹ ਤੇ ਜੀ।
ਕਿੰਨੇ ਬੰਦੇ ਸੀ ਸਰ?
ਅੰਦਰ ਇੱਕੋ ਹੀ ਆਇਆ, ਬਾਕੀ ਬਾਹਰ ਦੋ ਤਿੰਨ ਜਾਣੇ ਸੀ, ਉਹਨਾਂ ਦਾ ਨਹੀਂ ਪਤਾ ਸਾਨੂੰ ਲੱਗਿਆ। ਦੋ ਸੀ, ਤਿੰਨ ਸੀ, ਉਹ ਪਤਾ ਨਹੀਂ ਕਿੰਨੇ ਆਏ ਸੀ।
ਜਦੋਂ ਆਉਂਦੇ ਹੋਏ ਦੀ ਇੱਕ ਫੁਟੇਜ ਤੇ ਰਿਕਾਰਡ ਹੋਈ ਹੋਏਗੀ।
ਉਹਦੀ ਉਹਨਾਂ ਨੇ ਜਿਹੜਾ ਅਹ, ਕੈਮਰਾ ਬਾਹਰ ਲੱਗਿਆ, ਉਹਨੂੰ ਕੈਮਰੇ ਨੂੰ ਪਿੱਛੋਂ ਹੀ ਉਹਨਾਂ ਨੇ ਚੁੱਕ ਕੇ ਨਾ ਕੀਤਾ। ਉਹ ਹਜੇ ਵੀ ਉਹ ਬਾਹਰ ਉਦਾਂ ਹੀ ਹੈ, ਮਤਲਬ ਉੱਪਰ ਕੀਤਾ ਹੋਇਆ ਮੂੰਹ ਦਾ ਕੈਮਰੇ ਦਾ। ਅੰਦਰ ਇੱਕ ਜਣਾ ਹੀ ਆਇਆ, ਉਹਨੇ ਇੱਕ ਜਣੇ ਨੇ ਮਤਲਬ ਕੀਤਾ।
ਠੀਕ।
ਤੇ ਮੰਦਰ ਦੇ ਪੈਸੇ ਪਏ ਹੋਏ ਸੀ, ਉਹ ਲੈ ਗਏ। ਉੱਦਾਂ ਕੈਸ਼ ਸਾਡਾ ਕੋਈ ਨਹੀਂ, ਮਤਲਬ ਐਵੇਂ ਕਹਿ ਦਈਏ ਕੈਸ਼ ਨਹੀਂ ਕੋਈ ਲੈ ਕੇ ਗਏ।
ਠੀਕ।
ਕਿੰਨੇ?